ਧਰਨ ਵਾਲਾ ਕਰੇ ਕਿਸ ਕਾਰਨ ਕੀ ਕਰਨਾ ਇਹ ਪੂਰੇ ਦੇਸ਼ ਦੇ ਵਿੱਚ ਲੋਕਾਂ ਨੇ ਅੱਜ ਹੜਤਾਲ ਕੀਤੀ ਹੈ ਕਿਉਂਕਿ ਕਲਕੱਤਾ ਦੇ ਜਿਲ੍ਹਾ ਡਾਕਟਰਾਂ ਆਵੜਾ ਬਿਆਨ ਆਸਾ ਨਾਮਕਿਆ ਬਲਾਕ ਡਾਕਟਰਾਂ ਦਾ ਖਾਣਾ ਪਿਆ ਬਹੁਤ ਨੰਦਨਯੋਗ ਆ ਤੇ ਉਸੇ ਵਾਇਕੈਂਡ ਦੇ ਵਿੱਚ ਦੇਖਦੇ ਹਾਂ ਕਿ ਲੋਕਾਂ ਨੇ ਹੜਤਾਲ ਦੇ ਵਿੱਚ ਨਹੀਂ ਨਾਲ ਹੀ ਕੁਝ ਹਸਪਤਾਲ ਦੀਆਂ ਜਿਹੜੀਆਂ ਆ ਡਾਕਟਰ ਜਿਹੜਾ ਆਤਵਾਦੀਆਂ ਕਰਦੇ ਆ ਮੰਗਾਂ ਨੇ ਉਹ ਲੋਕਾਂ ਨੇ ਉਹਨਾਂ ਦੇ શરી ਦੀ ਜਿਹੜਾ ਜੰਗਵਾਤ ਹੋ ਰਹੀ ਆ ਉਹਨੂੰ ਹੱਲ ਕੀਤੀ ਜਾਣੀ ਕਿਉਂਕਿ ਸਾਡੇ ਆਪਣੇ ਹਸਪਤਾਲ ਨੇ ਜੀ ਤੇ ਸਾਰੇ ਲੋਕਾਂ ਦਾ ਫਰਜ਼ ਬਣਦਾ ਕਿ ਡਾਕਟਰ ਦੀ ਹੈਲਪ ਕਰਨਾ ਵੀ ਕਿਉਂਕਿ ਇੱਕ ਮਰੀਜ਼ ਦੀ ਜਾਨ ਬਚਾਉਣੀ ਨੇ ਜ਼ਿੰਦਗੀ ਬਚਾਉਣੀ ਨੇ ਤਾਂ ਸਾਡਾ ਵੀ ਹੈ ਕੰਮ ਆ ਤੇ ਇਹਨਾਂ ਦੀ ਪੂਰੀ ਹੈਲਪ ਤੇ ਨਾ ਜੋ ਇਹਨਾਂ ਦੇ ਮੰਗਾਂ ਨੇ ਮਾਣ ਜੋ ਮੁੱਖ ਮੰਤਰੀ ਭਗਵੰਤ ਮਾਨ ਨੇ ਸਮਾਂ ਦਿੱਤਾ ਜੋ ਜੋ ਸਮੱਸਿਆਵਾਂ ਨੂੰ ਸਹੀ ਹੱਲ ਦਰਸ਼ਕਾਂ ਜੀ ਧਰਨਾ ਲੱਗਣ ਦਾ ਕਾਰਨ ਕੀ ਹੈ ਮਾਡਾ ਇਨਸੀਡੈਂਟ ਜੋ ਹੈ ਉਹ ਵਾਪਸ ਨੂੰ ਸਟਾਫ ਦੇ ਨਾਲ ਹੋਇਆ ਹੈ 65 ਨੰਬਰ ਦਾ ਮਟਰ ਲਗਾਤੀ ਹੈ ਜਿਹੜੇ ਅਫੀਸ ਤੋਂ ਜਿਹੜੇ ਸਾਥ ਦਾ ਮੈਂ ਜੀ ਹਾਂ ਤੁਸੀਂ ਆਪਣੀ ਇਹ ਮਾਤ ਸਾਂਹੀਏ ਸਟਾਫ ਹੈ ਐਮ ਐਂਡ ਜੀ ਕਰਦੇ ਕੋਈ ਗੱਲ ਨਹੀਂ ਮੈਂ ਡਾਕਟਰ ਕਿਰਨ ਜੂਸ ਕੋਲ ਅੱਜ ਸੀ ਵੀਧਨਵਲ ਆ ਰਿਹਾ ਹਾਂ ਕਿਉਂਕਿ ਇੱਕ ਅਨਹੋਣੀ ਘਟਨਾ ਵਾਪਰੀ ਹੈ ਜਿਹੜੀ ਕਿ ਸਾਰੇ ਇੰਡੀਆ ਦੀ ਸਾਈਡ ਵਰਲਡ ਨੂੰ ਪਤਾ ਹੈ ਕਿ ਸਾਡੇ ਇੱਕ ਬਹੁਤ ਤੋਂ ਹੀ ਮਿਹਨਤਮੈਂਤੀ ਡਾਕਟਰ ਨੂੰ ਸੁਦੀ ਕੁਲਪਤਾ ਵਿੱਚ ਸੀ ਉਹਨਾਂ ਦਾ ਨੀਤਕ ਮर्डर ਕੀਤਾ ਗਿਆ ਹੈ। ਕਰ ਸਿਰਫ ਉੱਪਰ ਤੱਕ ਨਹੀਂ ਮੁਕਤੀ ਗੱਲ ਹੈ ਕਿ ਹਰ ਲੈਵਲ ਤੇ ਹੀ ਬੁਰਾ ਹੈ। ਅਸੀਂ ਡਾਕਟਰ ਰਾਧੂ ਨਾਈਜੀਰੀਆ ਕਰਦੇ ਹਾਂ ਕਿ ਸਾਨੂੰ ਪਤਾ ਹੈ ਕਿ ਇੱਕ ਨਾਈਟ ਡਿਊਟੀ ਤੇ ਜਾਣਾ ਸਾਡੇ ਲਈ ਇੱਕ ਖੌਫ ਹੈ। ਅਸੀਂ ਕਰਦੇ ਹਾਂ ਨਾਲ ਸਾਡੇ ਇੱਕ ਸਟਾਫ ਨਰਸ ਹੁੰਦੀ ਹੈ ਰਾਤ ਨੂੰ ਕੋਈ ਵੀ ਲੜ ਕੇ ਆਉਂਦਾ ਹੈ ਕੋਈ ਵੀ ਕੁਝ ਵੀ ਕੋਈ ਵੀ ਡਰੱਗ ਟਿਕਾਉਂਦਾ ਹੈ ਉਹ ਸਦਾ ਸਾਡੇ ਮੱਥੇ ਵੱਜਦਾ ਉੱਤੇ ਹੋਰ ਸਾਡੀ ਸਿਕਿਉਰਿਟੀ ਵੀ ਕੋਈ ਨਹੀਂ ਕੋਈ ਵੀ ਇੱਥੇ ਪੁਲਿਸ ਅਫੀਸ਼ਰ ਹੈ ਉਹਨੂੰ ਦਿਨ ਦਿਹਾੜੇ ਵਿੱਚ ਚਾਰ ਸਿਕਿਉਰਿਟੀ ਗੱਡੀਆਂ ਪੰਜ ਸਿਕਿਉਰਿਟੀ ਗੱਡੀਆਂ ਦਿੱਤੇ ਕਿਹਨੇ ਬਿਗਾਦੇ 2 ਵਜੇ ਵੀ ਅਸੀਂ ਕਿਉਂਕਿ ਦੋ ਜਾਂ ਤਿੰਨ ਬੰਦੇ 10-10 20 ਵੀ ਲੜਾਈ ਵਾਲੇ ਕਿਸੇ ਨਾਲ ਮੱਥਾ ਮਾਰਦੇ ਪਰ ਸਾਨੂੰ ਸਿਕਿਉਰਿਟੀ ਕੋਈ ਨਹੀਂ ਦਿੱਤੀ ਜਾਂਦੀ ਸਨਾਪੇ ਦਾ ਹਸਕਲ ਦਾ ਤੇ ਹਾਲ ਹੈ ਕਿ ਇਹ ਸ਼ਾਮ ਦੇ ਸ਼ਾਮ ਨੂੰ ਈਵਨਿੰਗ 스ਪੌਟ ਬਣਿਆ ਹੋਇਆ ਜਿੰਨੇ ਨਸ਼ਈ ਨੇ ਜਿੰਨੇ ਗੂਨ ਸੈਥੇ ਸਾਰੇ ਇੱਥੇ ਸੈਰਾਂ ਕਰਦੇ ਨੇ ਜੇਕਰ ਤੁਸੀਂ ਕੁਝ ਕਹਿਣੇ ਹੋ ਤਾਂ ਅੱਗੋਂ ਤੁਹਾਨੂੰ ਗਾਲੀ ਗਲੋਚਾਂ ਕੀ ਪਹੁੰਚਣਾ ਪਵੇ ਪ੍ਰਸ਼ਾਸਨ ਤੋਂ ਕੀ ਮੰਗ ਕਰ ਰਹੇ ਹੋ ਪ੍ਰਸ਼ਾਸਨ ਤੋਂ ਇਹੀ ਮੰਗਿਆ ਪਿਛਲੇ 2-3 ਸਾਲਾਂ ਤੋਂ ਮੰਤਰੀ ਸਾਹਿਬ ਨਾਲ ਇੰਨੀਆਂ ਮੀਟਿੰਗਾਂ ਹੋਈਆਂ ਨੇ ਕਿ ਕਿਰਪਾ ਕਰਕੇ ਸਾਨੂੰ ਇੱਕ ਜਾਂ ਦੋ ਸਿਕਿਉਰਿਟੀ ਗਾੜੀ ਜਾਂ ਪੁਲਿਸ ਪਰਸਨਲ ਜਾਂ ਪੁਲਿਸ ਚੌਕੀ ਪਲੀਜ਼ ਬਣਾ ਦਿੱਤੀ ਜਾਵੇ ਨਹੀਂ ਇਸ ਹਾਲਾਤਾਂ ਚ ਨੌਕਰੀ ਨਹੀਂ ਕੱਟ ਸਕਦਾ ਹਰ ਖਾਂ ਤੇ ਸਿਕਿਉਰਟੀ ਹੈ ਕਿਤੇ ਰਾਤ ਨੂੰ ਬੰਦਾ ਨਹੀਂ ਜਾਂਦਾ ਉਹ ਸਾਰੇ ਹਸਪਤਾਲ ਵਿੱਚ ਹੀ ਆਂਦੇ ਨੇ ਫਿਰ ਹੱਥ ਜੋੜ ਕੇ ਬੇਨਤੀ ਹੈ ਕਿ ਕਿਸੇ ਦੀ ਧੀ ਮਰੀ ਹੈ ਪੰਜਾਬ ਚ ਵੀ ਮਰੂਗੀ ਉਸ ਦਾ ਪਹਿਲਾ ਪਹਿਲਾ ਪੁਲਿਸ ਪਰਸਨਲ ਯਾਹ ਪੁਲਿਸ ਚੌਂਕੀ ਹਸਪਤਾਲ ਵਿੱਚ ਬਣਾਈ ਜਾਂਦੀ ਹੈ